ਬੈਲ ਗੱਡੀ ਮੰਗਾਈ ਗਈ। ਪੰਮੇ ਪ੍ਰੋਧ ਨੇ ਜਾ ਕੇ ਬਾਈ ਧਾਰ ਦੇ ਰਾਜਾ ਮੁਗਲਾਂ ਦੱਸਿਆ ਵੀ ਹੁਣ ਗੁਰੂ ਸਾਹਿਬ ਜੀ ਨਾ ਆਨੰਦਪੁਰ ਛੱਡ ਦੇਣਗੇ। 500 ਬੈਲ ਗੱਡੀ ਦੇ ਵਿੱਚ ਉਹਨਾਂ ਨੇ ਸਮਾਨ ਲੱਦ ਕੇ ਨਾ ਆਨੰਦਪੁਰ ਸਾਹਿਬ ਤੋਂ ਬਾਹਰ ਕੱਢਣਾ। ਗੁਰੂ ਸਾਹਿਬ ਨੇ ਆਪਣੇ ਸਿੱਖਾਂ ਨੂੰ, ਸਿੰਘਾਂ ਜਿਹੜੇ ਉਹਨਾਂ ਨੂੰ ਕਿਹਾ ਵੀ ਜਿੰਨੇ ਜਿੰਨੇ ਗੱਡੇ ਆ ਰਹੇ ਆ ਨਾ, ਇਹਨਾਂ ਸਾਰਿਆਂ ਨੂੰ ਜੋ ਡੰਗਰ ਪਸ਼ੂ ਮਰੇ ਹੋਏ ਨੇ ਜਾਂ ਲਿੱਦ ਘੋੜਿਆਂ ਦੀ ਸਾਰੀ ਗੱਡਿਆਂ ਵਿੱਚ ਭਰ ਦਿਓ ਤੇ ਉੱਤੋਂ ਤਰਪਾਲਾਂ ਨਾਲ ਸੀਕ ਤੇ ਰਾਤ ਨੂੰ ਉਹਨੂੰ ਬਾਹਰ ਕੱਢ ਦਿਓ ਗੱਡਿਆਂ ਨੂੰ। ਇਤਿਹਾਸ ਕਹਿੰਦਾ ਕਿ 500 ਗੱਡਾ ਜਿਹੜਾ ਸੀ ਉਹ ਲਿੱਦ ਪਾ ਕੇ ਟੁੱਟੀਆਂ ਫੁੱਟੀਆਂ ਜੁੱਤੀਆਂ, ਡੰਗਰ ਆਦਿਕ ਜੋ ਵੀ ਆਨੰਦਪੁਰ ਸਾਹਿਬ ਵਿੱਚ ਕੂੜਾ ਕਰਕਟ ਸਾਰਾ ਉਹਨਾਂ ਵਿੱਚ ਪਾਤਾ। ਤੇ ਰਾਤ ਨੂੰ ਜਦੋਂ 7-8 ਦਾ ਟਾਈਮ ਹੋਇਆ ਤੇ ਸਿੰਘ ਕਹਿੰਦੇ ਮਹਾਰਾਜ ਜੇ ਤੇਲ ਹੁੰਦਾ ਨਾ ਤੇ ਲਾਲਟਨ ਜਗਾ ਦੇ। ਸਤਿਗੁਰੂ ਜੀ ਕਹਿੰਦੇ ਜਾਓ ਬੌਲੀ ਸਾਹਿਬ ਦੇ ਵਿੱਚੋਂ ਨਾ ਜਲ ਪਾ ਲਿਆਓ, ਉਹ ਤੇਲ ਦਾ ਰੂਪ ਹੀ ਧਾਰ ਜੂਗਾ। ਸਾਰਿਆਂ ਗੱਡਿਆਂ ਥੱਲੇ ਨਾ ਲਾਈਟਾਂ ਬੰਨ੍ਹਤੀਆਂ ਤੇ ਉਹਦੇ ਵਿੱਚ ਹੈ ਤੇ ਜਲ ਹੀ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਧਰਤੀ ਦੇ ਮਾਲਕ, ਉਹਨਾਂ ਨੇ ਉਸ ਟਾਈਮ ਤੇ ਬੌਲੀ ਦਾ ਤੇਲ ਹੀ ਬਣਾਇਆ। ਤੇਲ ਬਣਿਆ ਉਹ ਜਦੋਂ ਲਾਈਟਾਂ ਵਿੱਚ ਪਾਤਾ ਤੇ ਗੁਰਮੁਖੋ ਪਿਆਰਿਓ ਗੱਡਿਆਂ ਥੱਲੇ ਨਾ ਉਹ ਲਾਈਟਾਂ ਬੰਨ੍ਹਤੀਆਂ। ਅੱਜ ਜਦੋਂ ਰਾਜਸਥਾਨ ਜਾਈਏ ਨਾ, ਜਦੋਂ ਗੱਡੇ ਜਾਂਦੇ ਤਾਂ ਥੱਲੇ ਲਾਈਟ ਜਗਦੀ ਜਾਂਦੀ ਹੁੰਦੀ ਗੱਡਿਆਂ ਥੱਲੇ। ਇਹ ਅਜੇ ਵੀ ਉੱਧਰ ਦੀ ਅਜੇ ਵੀ ਲੋਕ ਉਸ ਤਰ੍ਹਾਂ ਹੀ ਕਰਦੇ, ਉਹ ਪੁਰਾਣੀ ਮਰਜ਼ਾਦਾ ਚੱਲੀ ਸੀ। ਉਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹ ਗੱਡਿਆਂ ਥੱਲੇ ਨਾ ਤੇਲ ਪਾ ਕੇ ਤੇ ਲਾਈਟਾਂ ਜਗਾਤੀਆਂ। ਜਦੋਂ ਪਹਾੜੀ ਤੋਂ ਗੱਡੇ ਠਾਹ ਨੂੰ ਰਿੜੇ ਤੇ ਬਾਈ ਧਾਰ ਦੇ ਰਾਜੇ ਮੁਗਲ ਫੌਜ ਸਾਰਿਆਂ ਨੇ ਘੇਰਾ ਘੱਤਣਾ ਸ਼ੁਰੂ ਕਰਤਾ। ਕਹਿੰਦੇ ਤਗੜੇ ਹੋ ਜਾਓ, ਗੁਰੂ ਗੋਬਿੰਦ ਸਿੰਘ ਮਹਾਰਾਜ ਸਮਾਨ ਕੱਢਣ ਡਏ ਆਨੰਦਪੁਰ ਸਾਹਿਬ ਤੋਂ ਬਾਹਰ ਤੇ ਤਗੜੇ ਹੋ ਗੱਡੇ ਲੁੱਟ ਲਿਓ, ਆਪਾਂ ਆਪਣੇ ਮਾਲੋਂ ਮੜਾਉਣਾ। ਸਾਹਮਣ ਵਾਲੇ ਬਥੇਰੇ ਖੜੇ ਨੇ ਭੁੱਖੇ ਨੰਗੇ, ਆਪੇ ਸਾਂਭ ਲੈਣਾ ਉਹਨਾਂ ਨੇ। ਹੁਣ ਮੁਗਲ ਫੌਜ ਸਾਰੇ ਬੰਨਿਓ ਗੁਰਮੁਖੋ ਪਿਆਰਿਓ ਕਸਮਾਂ ਖਾ ਕੇ ਮਾਤਾ ਦੀਆਂ ਬਣਾ ਕੇ, ਆਟਾ ਦੀਆਂ ਬਣਾ ਕੇ ਕਸਮਾਂ ਖਾਧੀਆਂ, ਕੁਰਾਨ ਦੀਆਂ ਖਾਧੀਆਂ, ਪਰ ਕਸਮਾਂ ਭੁੱਲ ਗਏ ਨੇ, ਗੱਡੇ ਚੇਤੇ ਰਹਿ ਗਏ ਨੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੇਂ ਪਾਤਸ਼ਾਹ ਸਮਾਨ ਕੱਢ ਰਹੇ ਨੇ ਆਨੰਦਪੁਰ ਵਿੱਚੋਂ, ਸੋਨਾ ਗਹਿਣਾ ਆਪਾਂ ਮਾਲੋ ਮਾਲ ਹੋ ਜਾਣਾ, ਬੜੇ ਤਗੜੇ ਹੋ ਜਾਣਾ, ਅਮੀਰ ਹੋ ਜਾਣਾ। ਜੰਗਾਂ ਜੁੱਧਾਂ ਵਿੱਚ ਆਪਣਾ ਨੁਕਸਾਨ ਬਹੁਤ ਹੋਇਆ, ਪਰ ਗੱਡਿਆਂ ਨੇ ਪੂਰਾ ਕਰ ਜਾਣਾ ਆਪਣਾ। ਗੁਰਮੁਖੋ ਪਿਆਰਿਓ ਸਾਰੇ ਬੰਨੇ ਮੁਗਲ ਫੌਜਾਂ ਨੇ ਗੱਡਿਆਂ ਨੂੰ ਘੇਰ ਲਿਆ, ਕੋਈ ਇੱਕ ਲੈ ਜਾਂਦਾ, ਕੋਈ ਦੋ ਲੈ ਜਾਂਦਾ। ਸਾਰੀ ਰਾਤ ਗੱਡਿਆਂ ਦੀ ਆਰਤੀ ਕਰਦੇ ਰਹੇ।
ਜਿਹੜੇ ਮੁਸਲਮਾਨ ਉਹ ਕਹਿਣ ਜੈ ਅਲੀ, ਜਿਹੜੇ ਬਾਈ ਧਾਰ ਦਿਓ ਜੈ ਮਾਤਾ ਜੀ ਮਾਲੋ ਮਾਲ ਕਰਦੀ, ਪਰ ਗੱਡੇ ਹੈ ਕੁਛ ਨਹੀਂ ਸੀ। ਸਿਰਫ ਉਹਨਾਂ ਨੂੰ ਇਹ ਸੀ ਕਿ ਸ਼ਾਇਦ ਗੁਰੂ ਗੋਬਿੰਦ ਸਿੰਘ ਜੀ ਸਮਾਨ ਲੱਦ ਕੇ ਕੱਢ ਰਹੇ ਨੇ। ਜਦੋਂ ਸਵੇਰੇ ਉਹਨਾਂ ਗੱਡੇ ਖੋਲੇ ਨੇ ਤੇ ਵਿੱਚੋਂ ਕੀ ਨਿਕਲਿਆ? ਜੁੱਤੀਆਂ ਟੁੱਟੀਆਂ ਫੁੱਟੀਆਂ, ਡੰਗਰ ਮਰੇ, ਮੂੰਹ ਦੀ ਖਾਣੀ ਪਈ ਤੇ ਬੜੇ ਲਾਲ ਪੀਲੇ ਹੋਏ ਵੀ ਗੁਰੂ ਦਾ ਸਾਡੇ ਨੂੰ ਵੀ ਚਾਤਰ ਨਿਕਲਿਆ। ਅਸੀਂ ਗੁਰੂ ਨੂੰ ਠੱਗਣਾ ਚਾਹੁੰਦੇ, ਗੁਰੂ ਨੇ ਸਾਨੂੰ ਸਭ ਕੁਝ ਦਿਖਾਤਾ ਹੀ, ਕਸਮਾਂ ਖਾ ਕੇ ਮੁੱਕਰ ਗਏ। ਮਾਤਾ ਨੂੰ ਕਿਹਾ ਵੇਖ ਲੋ ਲੇਦੀ ਭਰੀ ਆਪਾਂ ਗੱਡਿਆਂ ਵਿੱਚ, ਤੇ ਮੁਗਲਾਂ ਨੇ ਸਾਰੇ ਗੱਡੇ ਹੀ ਗੁਰਮੁਖੋ ਪਿਆਰੋ ਰਸਤੇ ਵਿੱਚ ਰੋਕ ਲਏ ਤੇ ਆਪੇ ਆਪਣੇ ਤੰਬੂਆਂ ਵਿੱਚ ਜਾ ਕੇ ਤੇ ਉਹਨਾਂ ਨਾਅਰੇ ਲਾਏ ਤੇ ਉਹਨਾਂ ਨੂੰ ਗੱਡਿਆਂ ਨੂੰ ਖੋਲ੍ਹਿਆ ਤੇ ਟੁੱਟੀਆਂ ਫੁੱਟੀਆਂ ਚਵਲਾਂ ਚੋਂ ਗੁਰਮੁਖੋ ਪਿਆਰੇ ਨਿਕਲੀਆਂ। ਮੁੱਕ ਦੀ ਗੱਲ, ਗੁਰੂ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਛੱਡ ਦਿੱਤਾ। ਗੁਰਮੁਖੋ ਪਿਆਰੇ, ਫਿਰ ਸਤਿਗੁਰੂ ਜਦੋਂ ਅਨੰਦਪੁਰ ਛੱਡ ਕੇ ਸਾਰਾ ਪਰਿਵਾਰ ਸਮੇਤ ਇੱਧਰ ਨੂੰ ਆਏ ਨੇ ਸਰਹੰਦ ਵੱਲ ਨੂੰ, ਤੇ ਇੱਥੇ ਸਰਸਾ ਨਦੀ ਦੇ ਗੁਰਮੁਖੋ ਪਿਆਰਿਓ ਬਹੁਤ ਪਾਣੀ ਨਾਲ ਲੱਪੋ ਲਾਪ ਭਰੀ ਹੋਈ, ਮੀਂਹ ਪੈ ਰਿਹਾ, ਹਨੇਰ ਝੱਖੜ ਆ ਰਿਹਾ। ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਸਿੱਖੋ, ਇੱਕ ਤੁਹਾਨੂੰ ਦਾਤ ਦੇ ਕੇ ਚੱਲਿਆ ਆ, ਇਹ ਦਾਤ ਚੇਤੇ ਰੱਖਿਓ, ਕਦੇ ਭੁੱਲ ਨਾ ਜਾਇਓ। ਮਹਾਰਾਜ ਕਹਿੰਦੇ, ਸਿੱਖ ਕਹਿੰਦੇ ਕਿਹੜੀ ਮਹਾਰਾਜ? ਕਹਿੰਦੇ ਅੰਮ੍ਰਿਤ ਵੇਲਾ ਹੋ ਗਿਆ, 3 ਵੱਜ ਗਏ ਨੇ, ਆਸਾ ਦੀ ਵਾਰ ਸ਼ੁਰੂ ਕਰੋ। ਗੁਰਮੁਖੋ ਪਿਆਰਿਓ, ਮਗਰ ਫੌਜਾਂ ਤਾਂ ਚੜੀਆਂ ਹੋਈਆਂ ਨੇ ਜੰਗ ਨੂੰ। ਇਧਰ ਗੁਰਮੁਖੋ ਪਿਆਰਿਓ ਮਹਾਰਾਜ ਆਪ ਸਰੰਦਾ ਲੈ ਕੇ ਸਰਸਾ ਨਦੀ ਦੇ ਕਿਨਾਰੇ ਤੇ ਕੀਰਤਨ ਕਰ ਰਹੇ ਨੇ, ਰਾਗ ਮਾਈ ਭਿੱਜਿਆ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਵਾਕ ਅਨੁਸਾਰ ਮਹਾਰਾਜ ਨੇ ਆਸਾ ਦੀ ਵਾਰ ਜੰਗ ਵਿੱਚ ਸ਼ੁਰੂ ਕਰ ਦਿੱਤੀ। ਸਿੰਘ ਜੰਗ ਲੜਨ ਦੇ ਨੇ ਤੇ ਮਹਾਰਾਜ ਆਸਾ ਦੀ ਵਾਰ ਕਹਿੰਦੇ ਸਿੱਖੋ, ਭਾਵੇਂ ਲੱਖਾਂ ਮੁਸੀਬਤਾਂ ਆ ਜਾਣ, ਲੱਖਾਂ ਭੀੜਾਂ ਆ ਜਾਣ, ਨਹੇਰੀਆਂ ਝੁੱਲ ਜਾਣ, ਪਰ ਗੁਰਮੁਖੋ ਪਿਆਰਿਓ ਨਿਤ ਨੇਮ ਦਾ ਵੇਲਾ ਨਾ ਖੁੰਝਿਓ, ਇਹ ਨਿਤ ਨੇਮ ਆਪਣਾ ਕਰਦੇ ਰਹੋ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ ਦੇ ਮਹਾਵਾਕ ਅਨੁਸਾਰ ਇਹ ਤੁਸੀਂ ਹਮੇਸ਼ਾ ਚੇਤੇ ਰੱਖਣਾ, ਇਹ ਨਹੀਂ ਭੁੱਲਣਾ। ਗੁਰਮੁਖੋ ਪਿਆਰੇ, ਮਹਾਰਾਜ ਚਮਕੌਰ ਦੀ ਜੰਗ ਲੜੀ ਸਤਿਗੁਰੂ ਜੀ ਨੇ, ਪਰਿਵਾਰ ਸਰਸਾ ਨਦੀ ਖੇਰੂ ਖੇਰੂ ਹੋ ਗਿਆ। ਤੇ ਜਿਹੜੇ ਬੱਚੇ ਹੀ ਮਹਾਰਾਜ ਜੀ ਦੇ ਫਤਿਹ ਸਿੰਘ, ਜੋਰਾਵਰ ਸਿੰਘ, ਉਹ ਦੋਨੋਂ ਹੀ ਗੰਗੂ ਬ੍ਰਾਹਮਣ ਨੇ ਖੇੜੀ ਲੈਣ ਦੇ। ਬਾਕੀ ਇਤਿਹਾਸ ਗੁਰਮੁਖ ਪਿਆਰੇ ਤੁਸੀਂ ਸੁਣਿਆ ਹੋਇਆ, ਗੁਰਮੁਖਾਂ ਪਿਆਰਿਆਂ ਨੇ ਇਸ਼ਾਰਾ ਕਰ ਦਿੱਤਾ ਹੈ, ਪਰ ਮੈਂ ਥੋੜਾ ਜਿਹਾ ਚੁਣਵਾ ਜਿਹਾ ਇਤਿਹਾਸ ਸੁਣਾਉਣਾ ਹੈ ਗੁਰਮੁਖ ਪਿਆਰਿਓ। ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਲੱਗੇ ਤੇ ਸੰਤ ਗੁਰਬਚਨ ਸਿੰਘ ਮਹਾਂਪੁਰਖ ਕਹਿੰਦੇ ਵੀ ਇੱਕ ਸੁੰਦਰ ਸਿੰਘ ਲਖਾਰੀ ਹੋਇਆ, ਉਹਨੇ ਲਿਖਿਆ ਕਿ ਜਦੋਂ ਸਾਹਿਬਜ਼ਾਦੇ ਨੀਹਾਂ ਵਿੱਚ ਚਿਣਨ ਲੱਗੇ ਨਾ, ਉਹਨਾਂ ਦੇ ਸਰੀਰ ਨਾਲ ਇੱਟ ਲੱਗਦੀ ਸੀ ਤੇ ਇੱਟ ਐ ਫਟਦੀ ਜੇ ਬੰਬ ਫਟਦਾ ਸੀ। ਮੁਗਲ ਫੌਜ ਨੇ ਬਹੁਤ ਫੱਟੜ ਕੀਤੇ। ਉਹ ਕਹਿੰਦੇ ਵੀ ਜਦੋਂ ਸਰੀਰ ਦੇ ਨਾਲ ਇੱਟ ਲੱਗਦੀ ਹੈ ਨਾ ਸਾਹਿਬਜ਼ਾਦਿਆਂ ਦੇ, ਉਦੋਂ ਬੰਬ ਦੀ ਤਰ੍ਹਾਂ ਫਟਦੀ ਆ। ਉਹ ਕਹਿੰਦੇ ਵੀ ਸਾਰੇ ਜਾਣੇ ਦੇ ਸਰੀਰਾਂ ਨੂੰ ਇੱਟ ਲੱਗਣ ਨਾ ਦੋ। ਤੇ ਕਹਿੰਦੇ ਮੁਗਲ ਫੌਜ ਨੇ ਸਾਰਿਆਂ ਨੇ ਇੱਟਾਂ ਨਾ ਇੱਕ ਇੱਕ ਇੱਟ ਫੜ ਕੇ ਤੇ ਸਰੀਰ ਤੋਂ ਥੋੜੀ ਦੂਰ ਰੱਖ ਕੇ ਫਿਰ ਨੀਹਾਂ ਵਿੱਚ ਚਿਣੇ। ਇਹ ਸੰਤ ਗੁਰਬਚਨ ਸਿੰਘ ਮਹਾਂਪੁਰਖਾਂ ਦੇ ਵਿਚਾਰ ਸੀ ਕਥਾ ਦੇ ਵਿੱਚ। ਗੁਰਮੁਖੋ ਪਿਆਰੇ, ਜਦੋਂ ਸ਼ਹੀਦ ਹੋ ਜਾਂਦੇ ਨੇ ਸਾਹਿਬਜ਼ਾਦੇ ਤੇ ਉਹਨਾਂ ਦਾ ਗੁਰਮੁਖੋ ਪਿਆਰਿਓ ਸੰਸਕਾਰ ਜਿਹੜਾ ਹੈ ਟੋਡਰ ਮੱਲ ਮੋਹਰਾਂ ਵਸਾ ਕੇ, ਪਹਿਲਾਂ ਉਹਨਾਂ ਨੇ ਕਿਹਾ ਵੀ ਮੋਹਰਾਂ ਵਸਾ ਕੇ ਦਓ, ਇੱਕਦਮ ਨੀਅਤ ਬਦਲ ਗਈ। ਉਹ ਕਹਿੰਦੇ ਨਹੀਂ, ਮੋਹਰਾਂ ਖੜੀਆਂ ਕਰਕੇ ਦਓ। ਤੇ ਉਹਦੇ ਵਿੱਚ ਭਾਈ ਸਾਹਿਬ ਭਾਈ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਗੁਰਮੁਖ ਪਿਆਰੋ ਸਾਰਾ ਆਪ ਕਾਰਜ ਸਾਹਿਬਜ਼ਾਦਾ ਸੰਸਕਾਰ ਤੱਕ ਚੰਦਨ ਦੀ ਲੱਕੜਾਂ ਵੀ ਲੈ ਕੇ ਆਇਆ, ਸੰਸਕਾਰ ਵੀ ਆਪਣੇ ਹੱਥੀਂ ਜੋਤੀ ਸਰੂਪ ਜਿੱਥੇ ਗੁਰਦੁਆਰਾ ਜਗ੍ਹਾ ਖਰੀਦ ਕੇ ਆਪ ਸੰਸਕਾਰ ਕੀਤਾ। ਤੇ ਉਹਨਾਂ ਨੂੰ ਪੰਮਾ ਲੰਗਾਹਾ ਜਿਹੜਾ ਗੰਗੂ ਦਾ ਭਰਾ ਸੀ, ਉਹਨੇ ਸਾਰੀ ਮੁਖਬਰੀ ਕਰਕੇ ਇਹਨਾਂ ਦੇ ਪਰਿਵਾਰ ਨੂੰ ਫੜਾਉਣ ਵਾਸਤੇ ਪੂਰੇ ਯਤਨ ਕੀਤੇ ਉਹਨੇ। ਤੇ ਗੁਰਮੁਖੋ ਪਿਆਰੇ ਫਿਰ ਉਹਨੇ ਉਹਨਾਂ ਦਾ ਪਰਿਵਾਰ ਮਾਤਾ ਲੱਦੋ ਜੀ ਤੇ ਮਾਤਾ ਭੋਲੀ ਜੀ ਤੇ ਪੁੱਤਰ ਨਰੈਣ ਜੀ, ਗੁਰਮੁਖੋ ਪਿਆਰੇ ਭਾਈ ਮਹਿਤੇ ਦਾ ਮੋਤੀ ਰਾਮ ਮਹਿਰੇ ਦਾ ਪਰਿਵਾਰ ਜਿਹੜਾ ਸੀ ਉਹ ਕੋਹਲੂ ਦੇ ਵਿੱਚ 7 ਸਾਲ ਦਾ ਪੁੱਤਰ ਭਾਈ ਨਰੈਣੇ ਜੀ ਨੂੰ ਗੁਰਮੁਖ ਪਿਆਰਿਓ ਕੋਹਲੂ ਵਿੱਚ ਪੀੜ ਦਿੱਤਾ ਗਿਆ, ਫਿਰ ਮਾਤਾ ਜੀ ਨੂੰ ਪੀੜ ਦਿੱਤਾ ਗਿਆ, ਫਿਰ ਭੋਲੀ ਜੀ ਨੂੰਹ ਨੂੰ ਪੀੜਿਆ ਗਿਆ ਗੁਰਮੁਖ ਪਿਆਰਿਓ। ਫਿਰ ਭਾਈ ਮੋਤੀ ਰਾਮ ਮਹਿਰੇ ਪੀੜਤਾ ਕੋਲੇ ਗੁਰਮੁਖ ਪਿਆਰੇ ਜਿਹੜਾ ਉਸ ਟਾਈਮ ਤੇ ਕੜਾਹਾ ਲੱਗਾ ਹੈ ਨਾ ਤੇਲ ਵਾਲਾ, ਅੱਗੇ ਤੋਂ ਉਹ ਤੇਲ ਨਾਲ ਭਰਦਾ ਸੀ, ਪਰ ਅੱਜ ਗੁਰਮੁਖੋ ਪਿਆਰਿਓ ਇਹਨਾਂ ਦੇ ਖੂਨ ਨਾਲ ਭਰਿਆ ਪਿਆ ਕੜਾਹਾ ਤੇਲ ਦਾ। ਇਤਿਹਾਸ 'ਚ ਆਪਾਂ ਕਹਿੰਦੇ ਆ ਵੀ ਗੰਨੇ ਪੀੜਦੇ ਵੇਖੇ ਗਏ ਨੇ, ਸੂਰਜਮੁਖੀਆ ਪੀੜਦਾ ਵੇਖਿਆ ਗਿਆ ਆ, ਸਰੋਂ ਪੀੜਦੀ ਵੇਖੀ ਜਾ ਸਕਦੀ ਗੁਰਮੁਖੋ ਪਿਆਰਿਓ, ਪਰ ਇਹ ਜਿਹੜਾ ਇਤਿਹਾਸ ਰਚਿਆ ਹੈ ਇਹ ਅਨੋਖਾ ਇਤਿਹਾਸ ਆ। ਰਹਿੰਦੀ ਦੁਨੀਆ ਤੱਕ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਤੇਰਾ ਨਾਮ ਰਵੇਗਾ। ਮਾਤਾ ਨੇ, ਜਗਤ ਮਾਤਾ ਨੇ ਬੜੀਆਂ ਸੀਸਾਂ ਦਿੱਤੀਆਂ, ਧੰਨ ਮੋਤੀ ਰਾਮ ਤੂੰ ਧੰਨ ਹੈ, ਤੇਰਾ ਪਰਿਵਾਰ ਧੰਨ ਹੈ, ਤੇਰੀ ਕੁੱਲ ਧੰਨ ਹੈ, ਤੇਰਾ ਸਤਿਗੁਰ ਤੇ ਭਰੋਸਾ ਧੰਨ ਹੈ, ਤੇਰੀ ਸਿੱਖੀ ਧੰਨ ਹੈ, ਤੇਰਾ ਸਾਰੀ ਬੰਸ ਧੰਨਤਾ ਦੇ ਯੋਗ ਹੈ। ਬੜੀਆਂ ਅਸੀਸਾਂ ਮਾਤਾ ਗੁਜਰ ਕੌਰ ਨੇ ਭਾਈ ਮੋਤੀ ਰਾਮ ਜੀ ਨੂੰ ਦਿੱਤੀਆਂ। ਗੁਰਮੁਖੋ ਪਿਆਰਿਓ, ਇੱਥੇ ਹੀ ਇਤਿਹਾਸ ਨੂੰ ਵਿਸਰਾਮ ਦਈਏ। ਬੁਲਾਰੇ ਬਹੁਤ ਨੇ, ਸਮੇਂ-ਸਮੇਂ ਨਾਲ ਗੁਰੂ ਮਹਾਰਾਜ ਦੀ ਮਹਿਮਾ ਦਰਸਾ ਰਹੇ ਨੇ, ਇਤਿਹਾਸ ਸੁਣਾ ਰਹੇ ਨੇ। ਸੁਣ ਕੇ ਆਪਣਾ ਸਮਾਂ ਬਤੀਤ ਕਰੀਏ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦਾ ਨਿੱਘਾ ਜਿਹਾ ਆਨੰਦ ਮਾਣੀਏ। ਸਤਿਗੁਰੂ ਗੁਰੂ ਗੋਬਿੰਦ ਸਿੰਘ ਤੁਹਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਸਾਹਿਬਜ਼ਾਦਿਆਂ ਇਤਿਹਾਸ, ਗੁਰੂ ਗੋਬਿੰਦ ਸਿੰਘ ਨੂੰ, ਸਾਰੇ ਪਰਿਵਾਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ, ਜਿਨ੍ਹਾਂ ਨੇ ਇਤਿਹਾਸ ਦਿੱਲੀ ਵਿੱਚ ਰਚਿਆ। ਆਰੇ ਨਾਲ ਲੱਕੜਾਂ ਚੀਰੀਆਂ ਵੇਖੀਆਂ ਨੇ, ਪਰ ਸਰੀਰ ਚੀਰਦੇ ਪਹਿਲੀ ਵਾਰੀ ਦੁਨੀਆ ਨੇ ਵੇਖੇ ਨਹੀਂ, ਉਹ ਨੇ ਭਾਈ ਮਤੀ ਦਾਸ ਜੀ। ਗੁਰਮੁਖ ਪਿਆਰੇ, ਸ਼ਹੀਦਾਂ ਦੀ ਲਿਖਤ ਬਹੁਤ ਹੈ, ਸਮਾਂ ਇਜਾਜ਼ਤ ਨਹੀਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਝੋਲਾ ਕਰੀ ਨਾ ਕਿਲੇ ਅਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲਾ ਬਣਾ ਦਿਆਂਗੇ, ਕੁੱਲੀ ਕੁੱਲੀ ਨੂੰ ਕਿਲਾ ਬਣਾ ਦਿਆਂਗੇ। ਉਹ ਘੇਰਾ ਪਿਆ ਚਮਕਾਉਣ ਵਾਲੀ ਗੜੀ ਨੂੰ, ਵਿੱਚ ਸ਼ਬਦਾਂ ਦੇ ਆਖਾਂ ਉਸ ਘੜੀ ਨੂੰ, ਉਹ 40 ਸਿੰਘਾਂ ਵੱਲੋਂ ਚੱਲਦਾ ਹੀ ਲੜੀ ਨੂੰ। ਸੁਣੋ ਵੀਰਤਾ ਬਹਾਦਰਾਂ ਦੀ ਕੰਨ ਲਾ ਕੇ ਜੀ, ਉਹ ਮਾਰੋ ਜਦ ਇਤਿਹਾਸ ਵਿੱਚ ਮਨ ਲਾ ਕੇ ਜੀ। ਪਾਰ ਨਦੀ ਤੋਂ ਨਿਚੋੜੇ ਆ ਕੇ ਕੱਪੜੇ, ਉਹ ਸਿੰਘ ਗਿਣਤੀ ਦੇ ਗੁਰਾਂ ਨਾਲ ਆਪਣੇ, ਸਾਰੇ ਨਾਮ ਦੇ ਰੰਗਾਂ ਦੇ ਵਿੱਚ ਰਤੜੇ। ਉਹ ਬਾਜਾਂ ਵਾਲੇ ਦੀ ਕਮਾਂਡ ਹੇਠਾਂ ਲੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ, ਉਹ ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ। ਉਹ ਤੀਰ ਭਰੇ ਨੇ ਫੌਲਾਦੀ ਵਿੱਚ ਭੱਥਿਆਂ, ਭਾਵੇਂ ਸੂਰਜ ਭੁਲੇਖਾ ਵਿੱਚ ਮੱਥਿਆਂ। ਉਹ ਪੰਜ ਪੰਜ ਜਾਂਦੇ ਰੂਪ ਵਿੱਚ ਇਕੱਠਿਆਂ, ਕਰ ਅੱਲਾ ਅੱਲਾ ਮੁਗਲ ਪਏ ਚੀਕਾਂ ਮਾਰਦੇ, ਵੇਖੋ ਰਣ ਤੱਤੇ ਵਿੱਚ ਚੋਜ ਕਰਤਾਰ ਦੇ। ਉਹ ਢਾਲ ਤੇ ਕਵੀ ਤੋਂ ਹੋਣੀ ਫਿਰੇ ਨੱਚਦੀ ਜੀ, ਨੱਚਦੀ ਜੀ, ਨੱਚਦੀ। ਉਹ ਢਾਲ ਤੇ ਕਵੀ ਹੋਣੇ ਫਿਰੇ ਨੱਚਦੀ, ਹੋ ਮੌਤ ਨਾਲ ਜੋੜੀ ਸੂਰਿਆਂ ਦੀ ਜੱਚਦੀ। ਹੋ ਨੇਜੇ ਲੰਘ ਰਹੇ ਹਿੱਕਾਂ ਪਾਣ ਵਿੱਚ ਦੀ, ਵਾਂਗ ਬਿਜਲੀ ਦੇ ਵੈਰੀਆਂ ਤੇ ਵਰੇ ਖਾਲਸਾ। ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ, ਉਹ ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ।
ਉਹ ਮਹੀਨਾ ਭਾਦਾ ਦੇ ਵਗਣ ਹਨੇਰੀਆਂ, ਲਾਉਂਦੇ ਵੱਢ ਵੱਢ ਲੋਕਾਂ ਦੀਆਂ ਢੇਰੀਆਂ। ਉਹ ਧੌਣਾਂ ਗਲਾਂ ਨਾਲੋਂ ਵੱਖ ਕਰ ਦੇਣੀਆਂ, ਉਹ ਮੂੰਹੋਂ ਮੱਲੇ ਮੱਲੇ ਨਿਕਲੇ ਕਮਾਲ ਹੋ ਗਈ। ਉਹ ਨਾਲ ਲਹੂ ਦੇ ਧਰਤ ਸਾਰੀ ਲਾਲ ਹੋ ਗਈ। ਉਹ ਇੱਕ ਵਰਤੀ ਅਨੋਖੀ ਕਰਾਮਾਤ ਨੂੰ, ਹੋ ਗਈ ਅਗਲੀ ਸਵੇਰ ਜਾਂ ਪ੍ਰਾਤ ਨੂੰ। ਉਹ ਲੜੇ ਜਾਂਦੇ ਸੱਜ ਸੱਜ ਕੇ ਬਰਾਤ ਨੂੰ, ਉਹ ਜਿਹੜੀ ਹੋ ਨਾ ਸਕੇ ਗੱਲ ਉਹ ਕਰੇ ਖਾਲਸਾ। ਉਹ ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ। ਉਹ ਸ਼ੰਖ ਵੱਜੇ ਤੇ ਨਗਾਰੇ ਚੋਟਾਂ ਲੱਗੀਆਂ, ਤੱਕ ਫੁਰਤੀ ਨੂੰ ਤਾਣੀਆਂ ਸੀ ਭੱਜੀਆਂ। ਉਹ ਪੌੜੀ ਮੰਗੇ ਜਿਨ੍ਹਾਂ ਦੇ ਤੇਗਾਂ ਵੱਜੀਆਂ, ਵਾਢਾ ਪੈ ਗਿਆ ਮੈਦਾਨ ਚ ਕਣਕ ਵਾਂਗਰਾਂ। ਉਹ ਭੱਜੇ ਜਾਂਦੇ ਪਠਾਨ ਮਾਰ ਮਾਰ ਚਾਂਗਰਾਂ। ਉਹ ਰੂਪ ਲਾਲ ਜਿੰਦਾ ਦਿਸਦਾ ਦਲੇਰ ਦਾ, ਵਿੱਚ ਰਣ ਦੇ ਅਜੀਤ ਸਿੰਘ ਸ਼ੇਰ ਦਾ। ਹੋਇਆ ਜ਼ਖਮੀਆਂ ਸੂਰਜ ਸਵੇਰ ਦਾ, ਵਾਂਗ ਲਾੜੇ ਤਾਈ ਘੋੜੇ ਉੱਤੇ ਚੜੇ ਖਾਲਸਾ। ਉਹ ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ। ਉਹ ਪੁੱਤ ਹੋ ਗਿਆ ਸ਼ਹੀਦ ਬਾਪੂ ਸੱਚਿਆ, ਤੱਕ ਗੜ੍ਹੀ ਚੋਂ ਜੈਕਾਰਾ ਉਹਨਾਂ ਛੱਡਿਆ। ਉਹ ਦੂਜੇ ਪੁੱਤਰ ਨੇ ਪੱਲਾ ਆਣ ਅੱਡਿਆ, ਪਿਤਾ ਸ਼ੁਕਰ ਗੁਜ਼ਾਰੇ ਆਖਿਆ ਅਕਾਲ ਨੂੰ, ਹੁੰਦਾ ਵੇਖਣਾ ਸ਼ਹੀਦ ਦੂਜੇ ਵੀ ਮੈਂ ਲਾਲ ਨੂੰ। ਹੱਥੀਂ ਤੋਰਿਆ ਸਜਾ ਕੇ ਸੀ ਜੁਝਾਰ ਨੂੰ, ਖਿੱਚ ਗਾਤਰੇ ਚ ਦਿੱਤਾ ਤਲਵਾਰ ਨੂੰ, ਲਾਇਆ ਸਿਰ ਉੱਤੇ ਕਰਜ਼ੇ ਦੇ ਭਾਰ ਨੂੰ। ਲੇਖ ਲੇਖ ਬਰਗਾੜੀ ਵਾਲਾ ਭਰੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦੇ ਨੂੰ ਕਿਹਾ ਕਿ ਬੱਚਿਓ, ਸਾਡੀ ਈਨ ਮੰਨ ਲਓ, ਸਾਡੇ ਧਰਮ 'ਚ ਆ ਜਾਓ, ਤੁਹਾਨੂੰ ਹਰ ਪ੍ਰਕਾਰ ਦੀ ਸਹੂਲਤਾਂ ਦੇਵਾਂਗੇ, ਤਾਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਨੇ ਆਖਿਆ, ਅਸੀਂ ਆਪਣੇ ਧਰਮ ਤੋਂ ਅਡੋਲ ਨਹੀਂ ਹੋਵਾਂਗੇ, ਅਸੀਂ ਆਪਣੇ ਧਰਮ ਤੇ ਡਟੇ ਰਹਾਂਗੇ ਤੇ ਮਰਦੇ ਦਮ ਤੱਕ ਲੜਾਂਗੇ। ਤੇ ਵਜ਼ੀਰ ਖਾਨ ਨੇ ਕਿਹਾ ਕਿ ਮਾਰੇ ਜਾਓਗੇ। ਤੇ ਧੰਨ ਗੁਰੂ ਗੱਗੇ ਪਾਤਸ਼ਾਹੀ ਦੇ ਮਹਾਰਾਜ ਦੇ ਤੀਸਰੇ ਪੁੱਤਰ ਸ਼ਹੀਦ ਬਾਬਾ ਜ਼ੋਰਾਵਰ ਸਿੰਘ ਜੀ ਨੇ ਕਿਹਾ, ਸਾਡੀ ਕੌਮ, ਸਾਡਾ ਧਰਮ ਸਾਨੂੰ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ ਦੀ ਸਿੱਖਿਆ ਦਿੰਦਾ ਹੈ ਤੇ ਇੱਕ ਨਾ ਇੱਕ ਦਿਨ ਸਾਡਾ ਡੁੱਲਿਆ ਹੋਇਆ ਖੂਨ ਇਸ ਸਰਹੰਦ ਦੀ ਧਰਤੀ ਉੱਤੇ ਜ਼ਰੂਰ ਰੰਗ ਲਿਆਵੇਗਾ। ਤੇ ਬਾਬਾ ਫਤਿਹ ਸਿੰਘ ਸਾਹਿਬ ਜੀ ਮਹਾਰਾਜ ਨੇ ਕਿਹਾ ਕਿ ਵਜ਼ੀਰ ਖਾਨ, ਜਿੰਨੀਆਂ ਇੱਲਾਂ ਸਾਡੇ ਮਾਸ ਦੀਆਂ ਬੋਟੀਆਂ ਲੈ ਕੇ ਅਸਮਾਨ 'ਚ ਜਾਣਗੀਆਂ, ਇੰਨੇ ਇੰਨੇ ਉੱਚੇ ਨਿਸ਼ਾਨ ਸਾਹਿਬ ਇਸ ਪੰਜਾਬ ਦੀ ਧਰਤੀ ਤੇ ਝੂਲਣਗੇ। ਤੇ ਉਹ ਅੱਜ ਆਪਣੇ ਸਾਹਮਣੇ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਕਿੰਨੇ ਦੇ ਉੱਚੇ ਤੋਂ ਉੱਚਾ ਨਿਸ਼ਾਨ ਸਾਹਿਬ ਝੂਲਦਾ ਹੈ। ਆਓ ਤੁਹਾਡੇ ਸਾਹਮਣੇ ਇੱਕ ਕਵਿਸ਼ਾ ਹੋਰ ਪੇਸ਼ ਕਰਨ ਜਾ ਰਹੇ ਹਾਂ, ਰਲ ਕੇ ਸੁਣੀਏ।
ਉਹ ਪਿਤਾ ਦਸ਼ਮੇਸ਼ ਕੋਲੋਂ ਜੰਗ ਵਿੱਚ ਹਾਰ ਕੇ, ਸੂਰਮਾ ਕਹਾਉਣਾ ਉਹਦੇ ਪੁੱਤਰਾਂ ਨੂੰ ਮਾਰ ਕੇ, ਸੂਰਮਾ ਕਹਾਉਣਾ ਉਹਦੇ ਪੁੱਤਰਾਂ ਨੂੰ ਮਾਰ ਕੇ। ਉਹ ਸੂਬਿਆ ਓਏ ਰਹਿਣੀਆਂ ਨੀ ਸਦਾ ਸੂਬੇਦਾਰੀਆਂ, ਲੈ ਕੇ ਤੈਨੂੰ ਪੈਣਗੀਆਂ ਦਿੱਲੀ ਨਾਲ ਯਾਰੀਆਂ। ਸੂਬਿਆ ਓਏ ਰਹਿਣੀਆਂ ਨੀ ਸਦਾ ਸੂਬੇਦਾਰੀਆਂ, ਲੈ ਕੇ ਤੈਨੂੰ ਪੈਣਗੀਆਂ ਦਿੱਲੀ ਨਾਲ ਯਾਰੀਆਂ। ਓਏ ਜ਼ਾਲਮ ਓਏ ਤਖਤਾਂ ਤੇ ਬੈਠਾ ਹੰਕਾਰ ਕੇ, ਸੂਰਮਾ ਕਹਾਉਣਾ ਉਹਦੇ ਪੁੱਤਰਾਂ ਨੂੰ ਮਾਰ ਕੇ, ਸੂਰਮਾ ਕਹਾਉਣਾ ਉਹਦੇ ਬੱਚਿਆਂ ਨੂੰ ਮਾਰ ਕੇ। ਉਹ ਮਹਿਲਾਂ ਵਿੱਚ ਧਾਹਾਂ ਮਾਰੇ ਸ਼ੇਰ ਖਾਂ ਮਲੇਰੀਆ, ਭੁਗਤੀ ਵਜੀਦਿਆ ਓਏ ਛੇੜ ਜਿਹੜੀ ਛੇੜੀ ਆ। ਉਹ ਮਹਿਲਾਂ ਵਿੱਚ ਧਾਹਾਂ ਮਾਰੇ ਸ਼ੇਰ ਖਾਂ ਮਲੇਰੀਆ, ਭੁਗਤੀ ਵਜੀਦਿਆ ਓਏ ਛੇੜ ਜਿਹੜੀ ਛੇੜੀ ਆ। ਉਹ ਖਾਲਸੇ ਨੇ ਵੈਰ ਮੈਥੋਂ ਲੈਣਾ ਵੰਗਾਰ ਕੇ, ਸੂਰਮਾ ਕਹਾਉਣਾ ਉਹਦੇ ਬੱਚਿਆਂ ਨੂੰ ਮਾਰ ਕੇ, ਸੂਰਮਾ ਕਹਾਉਣਾ ਉਹਦੇ ਪੁੱਤਰਾਂ ਨੂੰ ਮਾਰ ਕੇ। ਉਹ ਲੁੱਕ ਜਾ ਓਏ ਪਹਿਰਿਆਂ 'ਚ ਬਚਣੀ ਨਾ ਜਿੰਦ ਓਏ, ਵੇਖੀਂ ਤੇਰੀ ਜੜ ਨੂੰ ਮਟਾ ਕੇ ਜਾਂਦੇ ਸਿੰਘ ਓਏ। ਲੁੱਕ ਜਾ ਵੀ ਪਹਿਰਿਆਂ 'ਚ ਬਚਣੀ ਨਾ ਜਿੰਦ ਓਏ, ਵੇਖੀਂ ਤੇਰੀ ਜੜ ਨੂੰ ਮਟਾ ਕੇ ਜਾਂਦੇ ਸਿੰਘ ਓਏ। ਉਹ ਰੱਖ ਦੇਣਾ ਭਾਜੀ ਤੇਰੀ ਜਾਣਗੇ ਉਤਾਰ ਕੇ, ਸੂਰਮਾ ਕਹਾਉਣਾ ਉਹਦੇ ਬੱਚਿਆਂ ਨੂੰ ਮਾਰ ਕੇ, ਸੂਰਮਾ ਕਹਾਉਣਾ ਉਹਦੇ ਪੁੱਤਰਾਂ ਨੂੰ ਮਾਰ ਕੇ। ਉਹ ਆਪਣੇ ਧਰਮ ਤੇ ਅਡੋਲ ਰਹੇ ਡਟੇ ਨੇ, ਮਰਨਾ ਕਬੂਲ ਕੀਤਾ ਜੋਰਾਵਰ ਫਤਿਹ ਨੇ। ਆਪਣੇ ਧਰਮ ਤੇ ਅਡੋਲ ਰਹੇ ਡਟੇ ਨੇ, ਮਰਨਾ ਕਬੂਲ ਕੀਤਾ ਜੋਰਾਵਰ ਫਤਿਹ ਨੇ। ਉਹ ਚਲੇ ਗਏ ਨੇ ਝੂਠ ਵਿੱਚੋਂ ਸੱਚ ਨੂੰ ਨਿਤਾਰ ਕੇ, ਸੂਰਮਾ ਕਹਾਉਣਾ ਉਹਦੇ ਬੱਚਿਆਂ ਨੂੰ ਮਾਰ ਕੇ, ਸੂਰਮਾ ਕਹਾਉਣਾ ਉਹਦੇ ਪੁੱਤਰਾਂ ਨੂੰ ਮਾਰ ਕੇ। ਜੱਗ ਵਿੱਚੋਂ ਮੁੱਕੇ ਨਾ ਫਤਿਹ ਸਿੰਘ ਸੂਰਮੇ, ਲਾਗੇ ਤੇਰੇ ਫਿਰਦੇ ਦੁਸ਼ਮਣ ਜੀ ਨਾ ਦੂਰ ਨੇ। ਜੱਗ ਵਿੱਚੋਂ ਮੁੱਕੇ ਨਾ ਫਤਿਹ ਸਿੰਘ ਸੂਰਮੇ, ਲਾਗੇ ਤੇਰੇ ਫਿਰਦੇ ਦੁਸ਼ਮਣ ਜੀ ਨਾ ਦੂਰ ਨੇ। ਉਹ ਸੜੇ ਤੇਰੇ ਕਾਲਜੇ ਨੂੰ ਵੇਖੀਂ ਜਾਂਦੇ ਠਾਰ ਕੇ, ਸੂਰਮਾ ਕਹਾਉਣਾ ਉਹਦੇ ਬੱਚਿਆਂ ਨੂੰ ਮਾਰ ਕੇ, ਸੂਰਮਾ ਕਹਾਉਣਾ ਉਹਦੇ ਪੁੱਤਰਾਂ ਨੂੰ ਮਾਰ ਕੇ। ਉਹ ਚਿਰਾਂ ਤੀਕ ਵਸਣਾ ਏ ਸੱਚਿਆਂ ਦੇ ਸ਼ਹਿਰ ਨੇ, ਉੱਠਣਾ ਪੰਜਾਬ ਵਿੱਚੋਂ ਫੇਰ ਜਾਗੋ ਲਹਿਰ ਨੇ। ਚਿਰਾਂ ਤੀਕ ਵਸਣਾ ਏ ਸੱਚਿਆਂ ਦੇ ਸ਼ਹਿਰ ਨੇ, ਉੱਠਣਾ ਪੰਜਾਬ ਵਿੱਚੋਂ ਫੇਰ ਜਾਗੋ ਲਹਿਰ ਨੇ। ਉਹ ਗੱਡਣਾ ਨਿਸ਼ਾਨ ਤੇਰੀ ਹਸਤੀ ਉਜਾੜ ਕੇ, ਸੂਰਮਾ ਕਹਾਉਣਾ ਉਹਦੇ ਪੁੱਤਰਾਂ ਨੂੰ ਮਾਰ ਕੇ, ਸੂਰਮਾ ਕਹਾਉਣਾ ਉਹਦੇ ਬੱਚਿਆਂ ਨੂੰ ਮਾਰ ਕੇ। ਓ ਪਿਤਾ ਦਸ਼ਮੇਸ਼ ਕੋਲੋਂ ਜੰਗ ਵਿੱਚ ਹਾਰ ਕੇ, ਸੂਰਮਾ ਕਹਾਉਣਾ ਉਹਦੇ ਬੱਚਿਆਂ ਨੂੰ ਮਾਰ ਕੇ, ਸੂਰਮਾ ਕਹਾਉਣਾ ਉਹਦੇ ਬੱਚਿਆਂ ਨੂੰ ਮਾਰ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਵੀਸ਼ਰੀਆਂ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹਨ। ਪਿਆਰੀ ਸਾਧ ਸੰਗਤ, ਗੁਰੂ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬੇਟਾ ਲਾਲ ਰੂਪ ਸਿੰਘ, ਜਿਨ੍ਹਾਂ ਨੇ ਸਮੂਹ ਸਾਧ ਸੰਗਤ ਨੂੰ ਗੁਰ ਇਤਿਹਾਸ ਦੀ ਕਵਿਤਾ ਦੁਆਰਾ ਨਿਹਾਲ ਕੀਤਾ।